ਜ਼ਿਲ੍ਹਾ ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾ ਦੇ ਵਿੱਚ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਛੱਪੜ ਦਾ ਗੰਦਾ ਪਾਣੀ ਲੋਕਾਂ ਦੇ ਲਈ ਮੁਸੀਬਤ ਬਣਦਾ ਜਾ ਰਿਹਾ ਹੈ। ਪਿੰਡ ਦੇ ਲੋਕਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਵੱਖ-ਵੱਖ ਪਿੰਡਾਂ ਦੇ ਵਿਕਾਸ ਦੇ ਵਿੱਚ ਗ੍ਰਾਂਟਾਂ ਦੇ ਗੱਫੇ ਦੇ ਕੇ ਵਿਕਾਸ ਕੀਤਾ ਜਾ ਰਿਹਾ ਹੈ ਤੇ ਉਧਰ ਹੀ ਜੇ ਗੱਲ ਕੀਤੀ ਜਾਵੇ ਪਿੰਡ ਠੱਠੀਆਂ ਮਹੰਤਾਂ ਦੀ, ਤਾਂ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਦਾਅਵਿਆਂ ਦੀ ਜਿਹੜੀ ਕਿ ਹੈ ਫੂਕ ਜਿਹੜੀ ਕਿ ਨਿਕਲ ਰਹੀ ਹੈ। ਉੱਥੇ ਦੇ ਲੋਕਾਂ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਗੰਦਾ ਪਾਣੀ, ਛੱਪੜ ਦਾ ਗੰਦਾ ਪਾਣੀ ਉਹਨਾਂ ਦੇ ਘਰ ਦੇ ਵਿੱਚ ਵੜਦਾ ਜਾ ਰਿਹਾ, ਜਿਸ ਕਾਰਨ ਕਾਫੀ ਬਿਮਾਰੀਆਂ ਹੋਣ ਦਾ ਵੀ ਖਦਸ਼ਾ ਜਿਹੜਾ ਕਿ ਬਣਿਆ ਹੋਇਆ। ਉਹਨਾਂ ਦੇ ਬੱਚੇ ਵੀ ਇਸ ਗੰਦੇ ਪਾਣੀ ਚੋਂ ਨਿਕਲਣ ਦੇ ਲਈ ਮਜਬੂਰ ਹੋ ਰਹੇ ਨੇ ਤੇ ਉਹ ਪਿਛਲੇ ਕਈ ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਦੇ ਲਈ ਮਜਬੂਰ ਹੋ ਚੁੱਕੇ ਨੇ।
ਸਾਡੀ ਗਲੀ ਦਾ ਮਸਲਾ ਇਹ ਆ ਵੀ ਜਿਉਂ ਮੈਂ ਵਿਆਹੀ ਆ, ਇਸ ਤਰ੍ਹਾਂ ਹੀ ਛੱਪੜ ਰਿਹਾ ਵਾ। ਇਹ ਛੱਪੜ ਦਾ ਪਾਣੀ ਸੁੱਕਦਾ ਹੀ ਨਹੀਂ। ਜਦੋਂ ਸਾਡੇ ਬੱਚੇ ਸਕੂਲ ਜਾਂਦੇ, ਰਾਹ 'ਚ ਡਿੱਗਦੇ ਵੀ ਆ, ਨੁਕਸਾਨ ਵੀ ਹੁੰਦਾ। ਇੱਥੇ ਤਿੰਨ ਚਾਰ ਮੌਤਾਂ ਵੀ ਹੋਈਆਂ ਛੱਪੜ ਦੇ ਵਿੱਚ, ਚੰਗੀਆਂ ਭਲੀਆਂ ਮੌਤਾਂ ਹੋਈਆਂ ਮੁੰਡਿਆਂ ਦੀਆਂ, ਡੁੱਬ ਗਏ ਆ। ਤੇ ਉਹਨਾਂ ਮਾਂ ਪਿਓ ਦਾ ਕੀ ਮਸਲਾ ਵਾ? ਉਹ ਤੇ ਮਾਂ ਪਿਓ ਮਰਿਆ ਹੀ ਆ ਸਦਾ ਵਾਸਤੇ, ਜਿਨ੍ਹਾਂ ਦੇ ਬੱਚੇ ਮਰ ਗਏ ਆ ਡੁੱਬ ਡੁੱਬ ਕੇ ਵਿੱਚ। ਤੇ ਗਾਂਹ ਵੀ ਖਤਰਾ ਇਹ ਛੱਪੜ ਦਾ ਸਾਨੂੰ, ਸਾਡਾ ਮਸਲਾ ਹੱਲ ਹੋਣਾ ਚਾਹੀਦਾ ਵਾ।
ਮਸਲਾ ਇਹ ਆ ਵੀ ਇੱਥੇ ਮੇਰਾ ਵਸਨੀਕ, ਇੱਥੇ ਘਰ ਆ, ਘਰ ਦੇ ਗੁਆਂਢ ਛੱਪੜ ਆ। ਛੱਪੜ ਜਿਹੜਾ ਵਾ ਕਾਫੀ ਸਾਲਾਂ ਤੋਂ ਜਿਹੜਾ ਵਾ ਓਵਰਫਲੋ ਆ, ਇਹਦਾ ਨਿਕਾਸ ਕੋਈ ਨਹੀਂ ਆ। ਸਾਡੀ ਮੰਗ ਪਹਿਲਾਂ ਵੀ ਪੰਚਾਇਤਾਂ ਨੂੰ ਵੀ ਰਹੀ ਆ ਕਿ ਇਸ ਛੱਪੜ ਦਾ ਜਿਹੜਾ ਨਿਕਾਸ ਆ ਉਹ ਪੋਰਿਆਂ ਦੇ ਥਰੂ ਹੀ ਹੋ ਸਕਦਾ। ਪੋਰੇ ਅਜੇ ਤੱਕ ਕਿਤੇ ਨਹੀਂ ਪੈਂਦੇ। ਪੋਰੇ ਜਿੰਨਾ ਚਿਰ ਨਾ ਪਏ, ਓਨਾ ਚਿਰ ਛੱਪੜ ਦਾ ਨਿਕਾਸ ਨਹੀਂ ਆ। ਛੱਪੜ ਦਾ ਨਿਕਾਸ ਨਾ ਹੋ ਕਰਕੇ ਸਾਡੇ ਗਲੀਆਂ 'ਚ, ਘਰਾਂ 'ਚ ਜਿਹੜਾ ਪਾਣੀ ਆ ਵੜਿਆ ਵਾ, ਇਹ ਲੋਕਾਂ ਦਾ ਲੰਘਣਾ ਵੀ ਬਹੁਤ ਮੁਸ਼ਕਲ ਆ। ਇਸ ਕਰਕੇ ਲੰਘਣਾ ਤਾਂ ਮੁਸ਼ਕਲ ਆ, ਇਹਦੇ ਨਾਲ ਜਿਹੜਾ ਬਿਮਾਰੀ ਦਾ ਡਰ ਆ ਉਹ ਇਹਦੋਂ ਵੀ ਜ਼ਿਆਦਾ ਖਤਰੇ ਵਾਲਾ ਕਿ ਜਿਹੜਾ ਡੇਂਗੂ ਵਰਗੀਆਂ ਬਿਮਾਰੀਆਂ, ਹੋਰ ਨਾਮੁਰਾਦ ਬਿਮਾਰੀਆਂ ਜਿਹੜੀਆਂ ਮੱਖੀ ਮੱਛਰ ਹੈਜੇ ਵਰਗੀਆਂ ਬਿਮਾਰੀਆਂ ਫੈਲਾ ਰਿਹਾ। ਇਹ ਛੱਪੜ ਜਿਹੜਾ ਵਾ ਇਸ ਟਾਈਮ ਛੱਪੜ ਨਹੀਂ ਆ, ਇਹਨੂੰ ਆਪਾਂ ਬਿਮਾਰੀਆਂ ਦਾ ਘਰ ਕਹਾਂਗੇ ਜੀ।
ਤੇ ਸੰਬੰਧੀ ਜਦੋਂ ਪੱਤਰਕਾਰਾਂ ਨੇ ਬਲਾਕ ਸੈਕਟਰੀ ਭੁਪਿੰਦਰ ਸਿੰਘ ਨੌਸ਼ਹਿਰਾ ਪੰਨੂਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਕੋਈ ਲਿਖਤੀ ਸ਼ਿਕਾਇਤ ਨਹੀਂ ਪੁੱਜੀ, ਤਾਂ ਫਿਰ ਵੀ ਉਹ ਮੌਕਾ ਦੇਖ ਕੇ ਜੋ ਵੀ ਸੰਭਵ ਹੋ ਸਕੇਗਾ ਉਹ ਕਰਨਗੇ।
ਜਿਹੜੇ ਠੱਠੀਆਂ ਪਿੰਡ ਦੇ ਵਿੱਚ ਜਿਹੜੇ ਪਾਣੀ ਬਾਰੇ ਸਾਨੂੰ ਹੁਣ ਪਤਾ ਲੱਗਾ, ਮੀਡੀਆ ਜ਼ਰੀਏ ਪਤਾ ਲੱਗਾ ਕਿ ਉੱਥੇ ਪਾਣੀ ਖੜਾ ਵਾ। ਸਾਡੇ ਕੋਲ ਕੋਈ ਉਹਦੀ ਲਿਖਤੀ ਸ਼ਿਕਾਇਤ ਨਹੀਂ ਆਈ। ਉਹ ਅਸੀਂ ਪ੍ਰਬੰਧਕ ਨਾਲ ਗੱਲ ਕਰਕੇ, ਹੁਣ ਤਾਂ ਪ੍ਰਬੰਧਕ ਸਾਡੇ ਗਏ ਆ ਮੀਟਿੰਗ ਤੇ, ਆਉਂਦੇ ਆ, ਉਹਨਾਂ ਨਾਲ ਗੱਲ ਕਰਕੇ, ਸੰਪਰਕ ਕਰਕੇ ਉੱਥੇ ਮੌਕਾ ਵੇਖ ਲਾਂਗੇ। ਜੋ ਵੀ ਉੱਥੇ ਬਣਦਾ ਮੌਕੇ ਤੇ ਕੰਮ ਤੇ ਕਰਵਾਇਆ ਜਾਊਗਾ।
ਤੇ ਉਧਰ ਹੀ ਪਿੰਡ ਵਾਸੀਆਂ ਦੇ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੱਢਣ ਤਾਂ ਜੋ ਪਿੰਡ ਵਾਸੀ ਵੀ ਸਕੂਨ ਭਰੀ ਜ਼ਿੰਦਗੀ ਬਤੀਤ ਕਰ ਸਕਣ।